ਥਾਣਾ ਮਾਹਿਲਪੁਰ ਪੁਲਿਸ ਨੇ ਅੱਠ ਸਾਲ ਦੀ ਨਾਬਾਲਗ ਲੜਕੀ ਨਾਲ ਜਬਰ ਜਨਾਹ ਕਰਨ ਦੇ ਦੋਸ਼ ਵਿੱਚ ਇੱਕ ਵਿਅਕਤੀ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦਿਆਂ ਥਾਣਾ ਮਾਹਿਲਪੁਰ ਦੇ ਇੰਚਾਰਜ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਪੀੜਤ ਲੜਕੀ ਦੇ ਪਿਤਾ ਦੇ ਬਿਆਨ ਦਰਜ ਕਰਵਾਇਆ ਕਿ ਉਹ ਇੱਕ ਮਹੀਨਾ ਪਹਿਲਾਂ ਨਸ਼ਾ ਛੁਡਾਊ ਸੈਂਟਰ ਵਿੱਚ ਜਾਣ ਤੋਂ ਪਹਿਲਾਂ ਆਪਣੀ ਅੱਠ ਸਾਲ ਦੀ ਬੇਟੀ ਨੂੰ ਆਪਣੇ ਰਿਸ਼ਤੇਦਾਰ ਦੇ ਘਰ ਦੇਖ ਰੇਖ ਲਈ ਛੱਡ ਗਿਆ ਸੀ। ਜਦੋਂ ਉਹ ਵਾਪਸ ਪਰਤੇ ਤਾਂ ਉਸ ਦੀ ਬੇਟੀ ਨੇ ਦੱਸਿਆ ਕਿ ਪਰਮਜੀਤ ਸਿੰਘ ਪੁੱਤਰ ਜੋਗਿੰਦਰਪਾਲ ਸਿੰਘ ਵਾਸੀ ਬੇਹੜਾ ਨੇ ਉਸ ਨਾਲ ਕੁਕਰਮ ਕੀਤਾ। ਥਾਣਾ ਮਾਹਿਲਪੁਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਪੀੜਤ ਲੜਕੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਨੰਬਰ ਤੇਤੀ ਆਈਪੀਸੀ ਧਾਰਾ ਤਹਿਤ ਤਿੰਨ ਸੌ ਛਿਹੱਤਰ ਪੋਕਸੋ ਐਕਟ ਅਧੀਨ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ ਸਾਡੇ ਚੌਂਕੀ ਇੰਚਾਰਜ ਸੈਲਾ ਏਐਸਆਈ ਓਂਕਾਰ ਸਿੰਘ ਨੇ ਇੱਕ ਐਫ I R number ਦਰਜ ਕੀਤੀ ਜੀ ਤੇਤੀ ਬਟਾ ਚੌਵੀ, ਤੇਤੀ ਡੇਟਡ ਉਨੱਤੀ ਦੋ ਚੌਵੀ, ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ ਆਈ ਪੀ ਸੀ, ਚਾਰ ਪਾਸਕੋ ਐਕਟ, ਕਿ ਜਿਹੜਾ ਮਦਈ ਸੀ ਰਣਜੀਤ ਸਿੰਘ ਵਾਸੀ ਪੱਖੋਵਾਲ ਨੇ ਦੱਸਿਆ ਕਿ ਉਹਦੀ ਜਿਹੜੀ ਬੇਟੀ ਹੈ ਪੰਜ ਸਾਲ ਦੀ, ਉਹਦੇ ਨਾਲ ਪਿੰਡ ਬੀੜਾਂ ਦੇ ਪਰਮਜੀਤ ਸਿੰਘ ਵੱਲੋਂ ਜਿਹੜਾ ਦੁਰਕਰਮ ਕੀਤਾ ਗਿਆ। ਤੇ ਇਹ ਉਦੋਂ ਇੱਕ ਮਹੀਨਾ ਪਹਿਲਾਂ ਸੈਂਟਰ ਗਿਆ ਸੀ। ਜਦੋਂ ਸੈਂਟਰ ਤੋਂ ਵਾਪਸ ਆਇਆ, ਇਹ ਬੱਚਿਆਂ ਨੂੰ, ਆਪਣੀ ਛੋਟੀ ਬੱਚੀ ਨੂੰ ਨਾ ਉੱਥੇ ਬੀੜਾ ਪਿੰਡ ਦੇ ਕਿਸੇ ਮੋਹਤਬਰ ਵਿਅਕਤੀ ਨੂੰ ਦੇਖ ਰੇਖ ਵਾਸਤੇ ਦੇ ਗਿਆ ਸੀਗਾ। ਉਹਦੀ ਫਿਰ ਜਦੋਂ ਵਾਪਸ ਆਇਆ, ਉਹਦੀ ਬੇਟੀ ਨੇ ਦੱਸਿਆ ਵੀ ਇਹ ਫਲਾਣਾ ਜਿਹੜਾ ਪਿੰਡ ਹੈ ਪਰਮਜੀਤ ਹੈ ਪੱਕ- ਆਪਣੇ ਬੀੜਾ ਪਿੰਡ ਦਾ, ਕਿ ਉਹਨੇ ਉਹਦੇ ਨਾਲ ਕੋਈ ਮਾੜੀ ਹਰਕਤ ਕੀਤੀ ਹੈ, ਜਿਹਦੇ ਵਿੱਚ ਅਸੀਂ ਦੋਸ਼ੀ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਇਹਦਾ ਮਾਨਯੋਗ ਅਦਾਲਤ 'ਚ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਅੱਗੇ ਪੁੱਛਗਿੱਛ ਜਾਰੀ ਕਰਾਂਗੇ।
ਥਾਣਾ ਮਾਹਿਲਪੁਰ ਪੁਲਿਸ ਨੇ ਅੱਠ ਸਾਲ ਦੀ ਨਾਬਾਲਗ ਲੜਕੀ ਨਾਲ ਜਬਰ ਜਨਾਹ ਕਰ।